ਸਰ, ਇਹ ਪਾਣੀ ਦਾ ਰੌਲਾ ਜਿਹੜਾ ਕਲੋਨੀਆਂ ਦਾ ਪਾਣੀ ਆ, ਇਹ ਜਦੋਂ ਮੀਂਹ ਆਉਂਦਾ, ਸਾਰਾ ਬਰਸਾਤ ਦਾ ਪਾਣੀ ਜਿੰਨਾ ਵੀ ਸੜਕ ਦੇ ਉੱਤੇ ਆ ਕੇ ਖੜ ਜਾਂਦਾ, ਇੱਥੇ ਬਹੁਤ ਲੰਘਣ ਦਾ ਔਖਾ ਹੁੰਦਾ। ਮੈਂ ਤਾਂ ਇਹ ਗੱਲ ਕਰਦਾ ਵੀ ਜਿਹੜੀਆਂ ਪਹਿਲੀਆਂ ਵੀ 35 ਸਾਲ ਪੰਚਾਇਤਾਂ ਬਣਦੀਆਂ ਰਹੀ ਆ, ਉਦੋਂ ਵੀ ਕਲੋਨੀ ਇੱਥੇ ਸੀ। ਹੁਣ 5 ਸਾਲ ਤੋਂ ਬਣੀ ਆ ਪੰਚਾਇਤ, ਹੁਣ ਵੀ ਕਲੋਨੀ ਇੱਥੇ ਹੀ ਆ। ਇਹ 5 ਸਾਲ ਬਾਅਦ ਵੋਟਾਂ ਹੀ ਲੈਣ ਆ ਜਾਂਦੇ ਆ। ਵੋਟਾਂ ਵੇਲੇ ਵੀ ਕਲੋਨੀ ਪਿੰਡ 'ਚ ਆ ਜਾਂਦੀ, ਜਦੋਂ ਵੋਟਾਂ ਪੈ ਜਾਂਦੀ ਆ, ਮੋਹਰ ਮਿਲ ਜਾਂਦੀ ਸਰਪੰਚ ਨੂੰ, ਚਲੋ ਜੀ ਆਪਣੇ ਘਰ, ਚਿੱਟੇ ਕੁੜਤੇ ਪਜਾਮੇ ਪਾ ਕੇ ਬਸ ਫੇਰ ਕਲੋਨੀ ਉੜ ਗਈ। ਭਾਜੀ, ਪੰਚਾਇਤ ਦੇ ਧਿਆਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਲਿਆਂਦਾ। ਪੰਚਾਇਤੀ ਮੈਂਬਰ ਜਿੰਨੇ ਵੀ ਆ, ਸਾਰੇ ਇੱਥੋਂ ਦੀ ਲੰਘ ਕੇ ਜਾਂਦੇ। ਜਦੋਂ ਫਿਰ ਮੈਂ ਗੱਲ ਕਹਿੰਦਾ, ਫਿਰ ਉਹ ਰੜਕਦੀ ਆ ਵੀ ਇਹ ਕਾਹਦੇ ਗੱਲਾਂ ਇਦਾਂ ਦੀਆਂ ਬੋਲਦਾ। ਮੈਂ ਇਹਨਾਂ ਨੂੰ 50 ਵਾਰੀ ਕਿਹਾ ਵੀ ਜਿਹੜਾ ਵੀ ਹੱਲ ਆ ਇਹਦਾ ਕਰੋ ਪਾਣੀ ਦਾ ਨਾ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਜਿਹੜੀ ਮੌਕੇ ਦੀ ਪੰਚਾਇਤ ਆ ਉਹ ਹੱਲ ਇਹਦਾ ਕਰੇ। ਇਹ ਜਦੋਂ ਵੀ ਕਹਿੰਦੇ ਆ, ਉਹ ਬੀਡੀਓ ਸਾਹਿਬ ਨੂੰ ਕਿਹਾ ਸੀ, ਬੀਡੀਓ ਸਾਹਿਬ ਕਿਤੇ ਹੁਣ ਆਏ ਆ? 40 ਸਾਲ ਤੋਂ ਬੀਡੀਓ ਸਾਹਿਬ ਮਿਲਿਆ ਹੀ ਨਹੀਂ ਇਹਨਾਂ ਨੂੰ। ਸਾਰਿਆਂ ਨੂੰ ਪਤਾ, 5 ਸਾਲ ਪਹਿਲਾਂ ਲੰਘ ਗਏ। ਜੇ ਕੰਮ ਕਰਨਾ ਸੀ, ਪਤਾ ਵੀ 40 ਸਾਲ ਤੋਂ ਪਾਣੀ ਦਾ ਰੌਲਾ ਛੱਪੜ ਦਾ, ਕਲੋਨੀਆਂ ਦਾ, ਪਹਿਲਾਂ ਮੁੱਦਾ ਹੀ ਇਹ ਚੱਕਦੇ। ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਆ, ਬੀਡੀਓ ਸਾਹਿਬ ਨੂੰ ਕਿਹਾ ਵੀ ਆਹ ਦੇਖੋ ਜਿਹੜਾ ਵੀ ਆ, ਜਿਹੜੀ ਵੀ ਮੈਂ ਕਲੋਨੀ ਵਾਲਿਆਂ ਦੀ ਵੀ ਗਲਤੀ ਕੱਢੂੰਗਾ। ਜਦੋਂ ਵੀ ਆਉਂਦੇ ਆ ਵੋਟਾਂ, ਚੁੱਪਚਾਪ ਜਾ ਕੇ ਅੰਦਰ ਬੂਥਾ ਲਾ ਕੇ ਪਾਉਂਦੇ ਵੋਟ। ਕੋਈ ਆਉਂਦਾ ਮੇਰਾ ਅਕਾਲੀਆਂ ਦਾ ਆ ਪਾਪਾ, ਅਕਾਲੀਆਂ 'ਚ ਸਾਡਾ ਪਾਪਾ ਜੱਦੀ ਤੋਂ ਵੋਟ, ਕੋਈ ਆਉਂਦਾ ਕਾਂਗਰਸ ਨੂੰ ਵੋਟ। ਵੋਟ ਤੁਸੀਂ ਉਹਨੂੰ ਪਾਓ ਜਿਹੜਾ ਤੁਹਾਡੇ ਨਾਲ ਖੜਦਾ, ਰਾਤ ਬਰਾਤ ਤੇ ਤੁਰਦਾ ਜਾਂ ਕੋਈ ਕੰਮ ਕਰਦਾ, ਉਹਨੂੰ ਵੋਟ ਪਾਓ। ਇਹ ਨਾ ਚੁੱਪ ਚਾਪ ਪਾਓ, ਛੱਡ ਦਿਓ ਪਾਪੇ ਵਾਲੀ ਆ ਰਾਜਨੀਤੀ ਆ ਪਿਛਲੀ ਆ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ, ਕੋਈ ਨਵੇਂ ਨੂੰ ਕਿਸੇ ਨੂੰ ਦੋ ਤਾਂ ਜਿਹੜਾ ਅਗਲਾ ਗੱਲ ਠੋਕਵੀਂ ਕਰੇ। ਜਦੋਂ ਇੱਥੇ ਕਿਸੇ ਦੀ ਫੋਟੋ ਆਉਣ ਲੱਗਦੀ, ਉਹ ਚੁੱਪ ਚਾਪ ਜਾ ਕੇ ਮਗਰ ਖੜ ਜਾਂਦਾ, ਉਹ ਪਾਪੇ ਕੋਲ ਨਾ ਚੱਲ ਜਾਵੇ ਜਾਂ ਉੱਤੋਂ ਨਾ ਚੱਲ ਜਾਵੇ ਮੇਰੀ ਫੋਟੋ, ਮੈਂ ਜ਼ਾਹਰ ਨਾ ਹੋ ਜਾਵਾਂ।
ਸਾਰੀ ਗੱਲ ਇਹ ਆ, ਦੇਖੋ, ਸਰਕਾਰਾਂ ਦੁਆਰੇ ਅਸੀਂ ਸਾਰੇ ਪਾਸੇ ਜਾਂਦੇ ਆ, ਮੈਂ ਵੀ ਪੰਚਾਇਤ ਮੈਂਬਰ ਆ। ਅਸੀਂ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਜੀ ਪੈਸੇ ਪਾਸ ਹੋਏ ਆ, ਹੁਣ ਵੋਟਾਂ ਆ ਗਈਆਂ, ਹੁਣ ਚੋਣ ਜਾਬਤਾ ਲੱਗ ਗਿਆ, ਹੁਣ ਫਲਾਨਾ ਹੋ ਗਿਆ, ਹੁਣ ਧਮਕੜਾ ਹੋ ਗਿਆ, ਉਹਦੇ ਕਰਕੇ ਸਾਡਾ ਕੰਮ ਰੁਕ ਜਾਂਦਾ। ਠੀਕ ਹੈ ਨਾ? ਹੁਣ ਗਰੀਬ ਲੋਕ ਆ, ਸਾਡੀ ਪਹੁੰਚ ਤਾਂ ਚਲੋ ਅਸੀਂ ਪੰਚਾਇਤ ਤੱਕ ਚੱਲ ਜਾਵਾਂਗੇ, ਅਸੀਂ ਤੁਹਾਨੂੰ ਸੱਦ ਲਵਾਂਗੇ, ਪੱਤਰਕਾਰ ਵੀਰਾਂ ਨੂੰ, ਤੁਹਾਨੂੰ ਦੱਸਾਂਗੇ ਵੀ ਆਹ ਗੱਲ ਇਦਾਂ ਆ, ਹਨਾ। ਲੇਕਿਨ ਸਰਕਾਰਾਂ ਨੂੰ ਇਸ ਗੱਲ ਦੀ ਲਾਹਨਤ ਹੋਣੀ ਚਾਹੀਦੀ ਆ ਕਿ ਸਾਡੇ ਇੰਨੇ ਬਣਨ ਦੇ ਬਾਵਜੂਦ ਵੀ ਜੇ ਪਿੰਡਾਂ 'ਚ ਜਾਂ ਕਿਸੇ ਪਾਸੇ ਕੰਮ ਨਹੀਂ ਹੋ ਰਿਹਾ ਤਾਂ ਫਾਇਦਾ ਕੀ?
ਭਾਜੀ, ਬਸ ਇਹ ਆ, ਅਸੀਂ ਕਹਿੰਦੇ ਵੀ ਸਾਡੇ ਪਾਣੀ ਦਾ ਨਿਕਾਲ ਕੱਢਿਆ ਜਾਵੇ ਕਿਸੇ ਪਾਸੇ ਨੂੰ, ਵੀ ਜਿੱਦਾਂ ਔਖਾ ਆ ਸਾਡੇ ਬੱਚਿਆਂ ਨੂੰ ਵੀ। ਹੁਣ ਅਸੀਂ ਕਈ ਵੇਲੇ ਉਧਰ ਦੀ ਘੁੰਮ ਕੇ ਆਈਦਾ।
ਇਹ ਜਿਹੜਾ
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਨਜ਼ਦੀਕੀ ਲੱਗਦੇ ਪਿੰਡ ਮਾਧੋਪੁਰ ਵਿਖੇ ਪਿੰਡ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਹਨ।
ਜ਼ਿਕਰਯੋਗ ਹੈ ਕਿ ਪਿੰਡ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਸੜਕਾਂ ਅਤੇ ਨਾਲੀਆਂ ਵਿੱਚ ਆਮ ਹੀ ਦੇਖਣ ਨੂੰ ਮਿਲਦਾ ਹੈ, ਜਿਸ ਕਾਰਨ ਬਰਸਾਤ ਦੇ ਮੌਸਮ ਵਿੱਚ ਬਿਮਾਰੀ ਫੈਲਣ ਦਾ ਵੀ ਡਰ ਬਣਿਆ ਰਹਿੰਦਾ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀ ਮਨਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਪਿੰਡ ਵਿੱਚ ਇਹ ਮੁੱਖ ਸਮੱਸਿਆ ਹੈ, ਜਿਸ ਵੱਲ ਨਾ ਤਾਂ ਪਿੰਡ ਦੇ ਮੋਹਤਬਰ ਅਤੇ ਨਾ ਹੀ ਸੰਬੰਧਿਤ ਅਧਿਕਾਰੀਆਂ ਨੇ ਕੋਈ ਵੀ ਧਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਪਿੰਡ ਵਿੱਚ ਛੱਪੜ ਦੀ ਵੀ ਸਾਫ਼ ਸਫਾਈ ਨਾ ਹੋਣ ਕਾਰਨ ਪਿੰਡ ਵਿੱਚ ਪਾਣੀ ਦੀ ਨਿਕਾਸ ਲਈ ਬਣਿਆ ਨਾਲੀਆਂ ਤੇ ਸੜਕਾਂ ਦਾ ਗੰਦਾ ਪਾਣੀ ਖੜਾ ਰਹਿੰਦਾ ਹੈ, ਜਿਸ ਵਿੱਚ ਪਿੰਡ ਵਾਸੀ ਅਤੇ ਰਾਹਗੀਰਾਂ ਨੂੰ ਲੰਘਣ ਸਮੇਂ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਿੰਡ ਦੇ ਫੇਨੀ ਤੇ ਖੜੇ ਇਸ ਗੰਦੇ ਪਾਣੀ ਕਾਰਨ ਬਦਬੂ ਅਤੇ ਬਿਮਾਰੀ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ, ਜਿਸ ਕਾਰਨ ਪਿੰਡ ਵਾਸੀ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹੋ ਰਹੇ ਹਨ। ਇਸੇ ਤਰ੍ਹਾਂ ਹੀ ਅੱਗੇ ਜਾਣਕਾਰੀ ਦਿੰਦਿਆਂ ਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਵਾਰ ਇਸ ਸਮੱਸਿਆ ਨੂੰ ਪ੍ਰਸ਼ਾਸਨ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ, ਪਰ ਉਸ ਦੇ ਬਾਵਜੂਦ ਵੀ ਉਹਨਾਂ ਦੀ ਇਸ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋਇਆ। ਉਧਰ ਇਸ ਮੌਕੇ ਇਕੱਠੇ ਹੋਏ ਪਿੰਡ ਵਾਸੀਆਂ ਨੇ ਪਿੰਡ ਦੀ ਪੰਚਾਇਤ ਅਤੇ ਸੰਬੰਧਿਤ ਅਧਿਕਾਰੀਆਂ ਤੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ, ਤਾਂ ਜੋ ਪਿੰਡ ਵਾਸੀਆਂ ਨੂੰ ਇਸ ਸਮੱਸਿਆ ਤੋਂ ਛੁਟਕਾਰਾ ਮਿਲੇ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਨਾ ਜੀ ਆਪਣਾ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕੀ ਮਾਮਲਾ ਕੀ ਅੱਜ ਜਿਹੜਾ ਮਾਧੋਪੁਰ ਦੇ ਵਿੱਚ ਖੜੇ ਆ?
ਸਰ, ਇਹ ਪਾਣੀ ਦਾ ਰੌਲਾ ਜਿਹੜਾ ਕਲੋਨੀਆਂ ਦਾ ਪਾਣੀ ਆ, ਇਹ ਜਦੋਂ ਮੀਂਹ ਆਉਂਦਾ ਸਾਰਾ ਬਰਸਾਤ ਦਾ ਪਾਣੀ ਜਿੰਨਾ ਵੀ ਸੜਕ ਦੇ ਉੱਤੇ ਆ ਕੇ ਖੜ ਜਾਂਦਾ, ਇੱਥੇ ਬਹੁਤ ਲੰਘਣ ਦਾ ਔਖਾ ਹੁੰਦਾ। ਮੈਂ ਤਾਂ ਇਹ ਗੱਲ ਕਰਦਾ ਵੀ ਜਿਹੜੀਆਂ ਪਹਿਲੀਆਂ ਵੀ 35 ਸਾਲ ਪੰਚਾਇਤਾਂ ਬਣਦੀਆਂ ਰਹੀ ਆ, ਉਦੋਂ ਵੀ ਕਲੋਨੀ ਇੱਥੇ ਸੀ। ਹੁਣ 5 ਸਾਲ ਤੋਂ ਬਣੀ ਆ ਪੰਚਾਇਤ, ਹੁਣ ਵੀ ਕਲੋਨੀ ਇੱਥੇ ਹੀ ਆ। ਇਹ 5 ਸਾਲ ਬਾਅਦ ਵੋਟਾਂ ਹੀ ਲੈਣ ਆ ਜਾਂਦੇ ਆ, ਇਹ ਪਾਣੀ ਦਾ ਵੀ ਕੋਈ ਹੱਲ ਕਰਨ। ਮੈਂ ਇਹ ਗੱਲ ਕਹਿੰਦਾ ਵੀ ਜਿਹੜਾ ਛੱਪੜ ਬਣਿਆ ਉਹਨੂੰ ਜੇ ਪਾਣੀ ਦੀ ਨਿਕਾਸ ਕਿਸੇ ਨੂੰ ਨਾਲਾ ਨਹੀਂ ਬਣਿਆ ਕਹਿਣ ਨੂੰ, ਉਹਨੂੰ ਛੱਪੜ ਨੂੰ ਖਾਲੀ ਕਰਾਇਆ ਜਾਵੇ। ਜਦੋਂ ਖਾਲੀ ਕਰਾ ਕੇ ਦੁਬਾਰਾ ਪਾਣੀ ਫੇਰ ਉਹਦਾ, ਬਸ ਇਹੀ ਰੌਲਾ ਪਾਰਟੀ ਵਾਈ ਚੱਲੇ। ਵੋਟਾਂ ਵੇਲੇ ਕਲੋਨੀ ਪਿੰਡ 'ਚ ਆ ਜਾਂਦੀ, ਜਦੋਂ ਵੋਟਾਂ ਪੈ ਜਾਂਦੀ ਆ ਮੋਹਰ ਮਿਲ ਜਾਂਦੀ ਸਰਪੰਚ ਨੂੰ, ਚਲੋ ਜੀ ਆਪਣੇ ਘਰ, ਚਿੱਟੇ ਕੁੜਤੇ ਪਜਾਮੇ ਪਾ ਕੇ ਬਸ ਫੇਰ ਕਲੋਨੀ ਉੜ ਗਈ, ਫੇਰ ਕਲੋਨੀ।
ਕਿੰਨੇ ਸਮੇਂ ਤੋਂ ਇਹ ਮਤਲਬ ਕਿ
ਭਾਜੀ, ਪੰਚਾਇਤ ਦੇ ਧਿਆਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਲਿਆਂਦਾ। ਪੰਚਾਇਤੀ ਮੈਂਬਰ ਜਿੰਨੇ ਵੀ ਆ ਸਾਰੇ ਇੱਥੋਂ ਦੀ ਲੰਘ ਕੇ ਜਾਂਦੇ। ਜਦੋਂ ਫਿਰ ਮੈਂ ਗੱਲ ਕਹਿੰਦਾ ਫਿਰ ਉਹ ਰੜਕਦੀ ਆ ਵੀ ਇਹ ਕਾਹਦੇ ਗੱਲਾਂ ਇਦਾਂ ਦੀਆਂ ਬੋਲਦਾ। ਮੈਂ ਇਹਨਾਂ ਨੂੰ 50 ਵਾਰੀ ਕਿਹਾ ਵੀ ਜਿਹੜਾ ਵੀ ਹੱਲ ਆ ਇਹਦਾ ਕਰੋ ਪਾਣੀ ਦਾ ਨਾ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਜਿਹੜੀ ਮੌਕੇ ਦੀ ਪੰਚਾਇਤ ਆ ਉਹ ਹੱਲ ਇਹਦਾ ਕਰੇ। ਇਹ ਜਦੋਂ ਵੀ ਕਹਿੰਦੇ ਆ, ਉਹ ਬੀਡੀਓ ਸਾਹਿਬ ਨੂੰ ਕਿਹਾ ਸੀ, ਬੀਡੀਓ ਸਾਹਿਬ ਕਿਤੇ ਹੁਣ ਆਏ ਆ? 40 ਸਾਲ ਤੋਂ ਬੀਡੀਓ ਸਾਹਿਬ ਮਿਲਿਆ ਹੀ ਨਹੀਂ ਇਹਨਾਂ ਨੂੰ। ਸਾਰਿਆਂ ਨੂੰ ਪਤਾ 5 ਸਾਲ ਪਹਿਲਾਂ ਲੰਘ ਗਏ। ਜੇ ਕੰਮ ਕਰਨਾ ਸੀ, ਪਤਾ ਵੀ 40 ਸਾਲ ਤੋਂ ਪਾਣੀ ਦਾ ਰੌਲਾ ਛੱਪੜ ਦਾ, ਕਲੋਨੀਆਂ ਦਾ, ਪਹਿਲਾਂ ਮੁੱਦਾ ਹੀ ਇਹ ਚੱਕਦੇ ਵੀ ਪਾਣੀ ਦਾ ਹੱਲ ਕਰੀਏ ਅਸੀਂ। ਜਦੋਂ ਪੰਚਾਇਤ ਚੋਣ ਜਾਬਤਾ ਲੱਗ ਗਿਆ ਜੀ, ਉੱਥੇ ਤਾਂ ਗਏ ਸੀ, ਉਹ ਕਹਿੰਦੇ ਚੋਣ ਜਾਬਤਾ ਲੱਗ ਗਿਆ, ਹੁਣ ਨਹੀਂ ਹੋਣਾ।
ਇਹ ਜਿਹੜਾ ਪਾਣੀ ਬਰਸਾਤ ਦਾ ਇਕੱਠਾ ਹੁੰਦਾ ਜਾਂ ਘਰਾਂ ਦਾ ਵਾ?
ਘਰਾਂ ਦਾ ਵੀ ਆ, ਬਰਸਾਤ ਦਾ ਵੀ ਆ।
ਤੇ ਕਿੰਨੇ ਸਮੇਂ ਤੋਂ ਇਹ ਮਤਲਬ ਕਿ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ?
ਮੇਰੀ ਤਾਂ 35 ਸਾਲ ਉਮਰ ਹੋ ਗਈ, ਆਹੀ ਇੱਥੇ ਡੱਡੂ ਸੜਕ 'ਚ ਹੀ ਪਲਦੇ ਆ।
ਇੱਥੇ ਹੁੰਦਾ ਸੜਕ 'ਚ ਪਾਣੀ ਇਹ।
ਤੇ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਆ, ਵੀਡੀਓ ਸਾਹਿਬ ਨੂੰ ਕਿਹਾ ਵੀ ਆਹ ਦੇਖੋ ਜਿਹੜਾ ਵੀ ਆ, ਜਿਹੜੀ ਵੀ ਮੈਂ ਕਲੋਨੀ ਵਾਲਿਆਂ ਦੀ ਵੀ ਗਲਤੀ ਕੱਢੂੰਗਾ। ਜਦੋਂ ਵੀ ਆਉਂਦੇ ਆ ਵੋਟਾਂ ਚੁੱਪ ਚਾਪ ਜਾ ਕੇ ਅੰਦਰ ਗੂਠਾ ਲਾ ਕੇ ਪਾਉਂਦੇ ਵੋਟ। ਹੁਣ ਕੋਈ ਆਉਂਦਾ ਮੇਰਾ ਅਕਾਲੀਆਂ ਦਾ ਆ ਪਾਪਾ, ਅਕਾਲੀਆਂ 'ਚ ਸਾਡਾ ਪਾਪਾ ਜੱਦੀ ਤੋਂ ਵੋਟ ਆਉਂਦਾ, ਕੋਈ ਆਉਂਦਾ ਕਾਂਗਰਸ ਨੂੰ ਵੋਟ। ਵੋਟ ਤੁਸੀਂ ਉਹਨੂੰ ਪਾਓ ਜਿਹੜਾ ਤੁਹਾਡੇ ਨਾਲ ਖੜਦਾ, ਰਾਤ ਬਰਾਤ ਤੇ ਤੁਰਦਾ ਜਾਂ ਕੋਈ ਕੰਮ ਕਰਦਾ, ਉਹਨੂੰ ਵੋਟ ਪਾਓ। ਇਹ ਨਾ ਚੁੱਪ ਚਾਪ ਪਾਓ, ਛੱਡ ਦਿਓ ਭਾਪੇ ਵਾਲੀ ਆ ਰਾਜਨੀਤੀ ਆ ਪਿਛਲੀ ਆ। ਅੱਜ ਕੱਲ੍ਹ ਜ਼ਮਾਨਾ ਬਦਲ ਗਿਆ, ਕੋਈ ਨਵੇਂ ਨੂੰ ਕਿਸੇ ਨੂੰ ਦੋ ਉਹਦਾ ਜਿਹੜਾ ਅਗਲਾ ਗੱਲ ਠੋਕਵੀਂ ਕਰੇ। ਜਦੋਂ ਇੱਥੇ ਕਿਸੇ ਦੀ ਫੋਟੋ ਆਉਣ ਲੱਗਦੀ, ਉਹ ਚੁੱਪ ਚਾਪ ਜਾ ਕੇ ਮਗਰ ਖੜ ਜਾਂਦਾ, ਉਹ ਭਾਪੇ ਕੋਲ ਨਾ ਚੱਲ ਜਾਵੇ ਜਾਂ ਉੱਤੋਂ ਨਾ ਚੱਲ ਜਾਵੇ ਮੇਰੀ ਫੋਟੋ, ਮੈਂ ਜ਼ਾਹਰ ਨਾ ਹੋ ਜਾਵਾਂ।
ਮੇਰਾ ਨਾਮ ਬਰਿੰਦਰ ਕੁਮਾਰ ਜੀ।
ਬਰਿੰਦਰ ਕੁਮਾਰ ਜੀ, ਅੱਜ ਕਿਹੜੇ ਪਿੰਡ ਦੇ?
ਸਾਡਾ ਇਹੀ ਪਿੰਡ ਹੀ ਮਾਧੋਪੁਰ।
ਮਾਧੋਪੁਰ। ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਥੇ ਅੱਜ?
ਮਾਮਲਾ ਜੀ ਇਹ ਪਾਣੀ ਕਾਫੀ ਚਿਰ ਤੋਂ ਖੜਦਾ। ਸਾਡੇ ਪਿੰਡ ਦੀ ਪੰਚਾਇਤ ਨੂੰ ਕਈ ਵਾਰੀ ਅਸੀਂ ਦੱਸਿਆ ਵੀ ਆ, ਲਿਖ ਕੇ ਵੀ ਦਿੱਤਾ ਵੀ, ਵਿੱਚ ਇੱਕ ਅੱਧੀ ਵਾਰੀ ਉਹਨੇ ਇਹ ਕਰਾਇਆ ਸਾਫ਼, ਉਦੋਂ ਬਾਅਦ 'ਚ ਕੁਝ ਨਹੀਂ ਹੋਇਆ, ਤੁਸੀਂ ਦੇਖਿਆ ਹੀ ਆ ਸਾਰਾ।
ਇਹ ਜਿਹੜਾ ਪਾਣੀ ਬਰਸਾਤਾਂ ਦਾ ਇਕੱਠਾ ਹੁੰਦਾ ਜਾਂ ਘਰਾਂ ਦਾ ਵਾ?
ਘਰਾਂ ਦਾ ਵੀ ਤੇ ਬਰਸਾਤਾਂ ਦਾ ਵੀ।
ਤੇ ਦਿੱਕਤ ਕਦੋਂ ਆਉਂਦੀ ਇਹਦੀ ਪਾਣੀ ਦੀ?
ਬਹੁਤ, ਹਰ ਰੋਜ਼ ਹੀ ਰਹਿੰਦੀ ਦਿੱਕਤ ਜੀ।
ਇੱਥੇ ਪਾਣੀ ਖੜ੍ਹਾ ਹੀ ਰਹਿੰਦਾ?
ਇੱਥੇ ਹੀ ਰਹਿੰਦਾ ਇੱਦਾਂ। ਠੀਕ ਹੈ ਜੀ, ਲੰਘਣ ਵਾਲਿਆਂ ਨੂੰ, ਬੱਚਿਆਂ ਨੂੰ, ਬੁੜਿਆਂ ਨੂੰ, ਸਾਰਿਆਂ ਨੂੰ ਇੱਥੇ ਡਿੱਗਦੇ ਵੀ ਆ ਲੋਕੀ। ਕੋਈ ਹੱਲ ਨਹੀਂ ਹੈਗਾ ਜੀ ਇਹਦਾ।
ਤੇ ਕੀ ਮੰਗ ਰੱਖਦੇ ਆਪਾਂ?
ਮੰਗ ਜੀ ਇਹੀ ਆ ਜੀ, ਸਾਡੀ ਪੰਚਾਇਤ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇਹਦਾ ਹੱਲ ਕੀਤਾ ਜਾਵੇ, ਨਾਲਾ ਸਹੀ ਕੀਤਾ ਜਾਵੇ, ਸਾਰਾ ਛੱਪੜ ਸਾਫ਼ ਕਰਾਇਆ ਜਾਵੇ।
ਜਿੱਦਾਂ ਹੁਣ ਪੰਚਾਇਤ ਵਗੈਰਾ 5 ਸਾਲ ਰਹਿੰਦੀਆਂ ਵਾ ਪੰਚਾਇਤਾਂ, ਤੇ ਕਦੀ ਕਦੀ ਵੀ ਨਹੀਂ ਤੁਹਾਡਾ ਇਹ?
5 ਸਾਲਾਂ ਦੇ ਵਿੱਚ ਭਾਜੀ ਇਹਨਾਂ ਨੇ ਆ ਨਾਲੇ ਦਾ ਤਾਂ ਕੁਝ ਨਹੀਂ ਕਰਾਇਆ ਜੀ।
ਮੇਰਾ ਨਾਂ ਜਿੰਦਰ ਕੌਰ ਆ।
ਹਾਂਜੀ, ਕਿਹੜੇ ਪਿੰਡ ਤੋਂ ਆ?
ਆਪਣੇ ਇੱਥੋਂ ਮਾਧੋਪੁਰਾ ਹੀ ਆ।
ਹਾਂ, ਮਾਧੋਪੁਰ ਤੋਂ। ਮਗੀ ਮਾਮਲਾ ਕੀ ਹੈ ਜਿਹੜਾ ਪਾਣੀ ਇੱਥੇ?
ਮਾਮਲਾ ਭਾਜੀ ਬਸ ਇਹ ਆ, ਅਸੀਂ ਕਹਿੰਦੇ ਵੀ ਸਾਡੇ ਪਾਣੀ ਦਾ ਨਿਕਾਲ ਕੱਢਿਆ ਜਾਵੇ ਕਿਸੇ ਪਾਸੇ ਨੂੰ, ਵੀ ਜਿੱਦਾਂ ਔਖਾ ਆ ਸਾਡੇ ਬੱਚਿਆਂ ਨੂੰ ਵੀ। ਹੁਣ ਅਸੀਂ ਕਈ ਵੇਲੇ ਉਧਰ ਦੀ ਘੁੰਮ ਕੇ ਆਈਦਾ, ਕਦੇ ਵੇਲੇ ਉੱਧਰ ਦੀ।
ਇਹ ਜਿਹੜਾ ਪਾਣੀ ਵਾ, ਮਤਲਬ ਘਰਾਂ ਦਾ ਵਾ ਜਾਂ ਬਰਸਾਤ ਦਾ ਵਾ?
ਨਹੀਂ, ਬਰਸਾਤ ਦਾ ਵੀ ਆ, ਉਹ ਛੱਪੜ ਭਰ ਕੇ ਸਾਰਾ ਇੱਧਰ ਨੂੰ ਆ ਜਾਂਦਾ ਪਾਣੀ। ਹੁਣ ਉਹ ਸਾਰੇ ਉਧਰ ਨੂੰ ਨਿਕਲਦਾ, ਹੁਣ ਕਿੱਧਰ ਨੂੰ ਕੱਢੀਏ? ਸਾਰੇ ਪੈਪ ਭਰੇ ਹੋਏ।
ਤੇ ਪੰਚਾਇਤ ਦੇ ਧਿਆਨ 'ਚ ਨਹੀਂ ਲਿਆਂਦਾ ਇਹ ਮਾਮਲਾ?
ਨਹੀਂ, ਹੁਣ ਉਹ ਤਾਂ ਉਹਨਾਂ ਨੂੰ ਚਾਹੀਦਾ ਆ।
ਹਾਂਜੀ।
ਪੰਚਾਇਤ ਨੂੰ ਚਾਹੀਦਾ ਆ ਕਰਨਾ, ਇਹ ਆਪਾਂ ਥੋੜ੍ਹਾ ਕਰਨਾ ਹੈ, ਉਹਨਾਂ ਨੇ ਕਰਨਾ ਹੈ ਨਾ।
ਵੀ ਆਹ ਸੁਣਿਆ ਵੀ ਆ ਪਾਣੀ ਦੇ ਕਰਕੇ ਇਕੱਠੇ ਹੋਏ ਆ ਲੋਕੀ।
ਅੱਛਾ ਜੀ।
ਜਦੋਂ ਇਹ ਸਾਰੀ ਸਾਡੀ ਆ ਕੌਮ, ਪਿੰਡ ਸਾਡਾ ਇਕੱਠੇ ਹੋ ਕੇ ਜਿਹਨੂੰ ਵੋਟ ਪਾਉਂਦੇ, ਕੋਈ ਵੀ ਆ, ਕੋਈ ਵੋਟ ਪਾਰਟੀ ਪੂਰਟੀ ਦਾ ਕੋਈ ਕੰਮ ਨਹੀਂ। ਜਿਹੜਾ ਬੰਦਾ ਆ, ਜਦੋਂ ਇਹ ਕੰਮ ਹੋ ਗਿਆ, ਵੋਟ ਪਾਉਂਦੇ ਸਾਰਿਆਂ ਨੂੰ, ਤਾਂ ਇਹ ਉੱਠ ਕੇ ਜਦੋਂ ਗੌਰਮੈਂਟ ਦਾ ਕੋਈ ਪੈਸਾ ਆਉਂਦੀ ਆ, ਤੁਹਾਨੂੰ ਕੋਈ ਉਹ ਮਿਲਦੀ ਆ, ਉਦੋਂ ਗ੍ਰਾਂਟ ਮਿਲਦੀ ਆ, ਤੁਸੀਂ ਉੱਠ ਕੇ ਉਹ ਪਹਿਲਾਂ ਸ਼ੁਰੂ ਕਰੋ ਵੀ ਜਿਹੜਾ ਸਾਡੇ ਕੰਮ ਪਿੰਡ ਦਾ ਪਹਿਲਾਂ ਹੋਣਾ ਚਾਹੀਦਾ ਉਹ ਹੋਵੇ। ਸਾਰਾ ਪਿੰਡ ਉਹ ਬਿਨਾਂ ਹੀ ਵੋਟ ਤੋਂ ਉਹਨੂੰ ਬੰਦੇ ਨੂੰ ਚੁਣ ਲਵੇ ਵੀ ਇਹਨੂੰ ਖੜਾ ਕਰੋ। ਉੱਥੇ ਪੈਪ ਸੀਵਰੇਜ ਪਾਉਣ ਤਾਂ ਸਿੱਧਾ ਕੈਲਬੜ ਸੋਹਣੀ ਆ ਲੱਗੇ ਆ, 5 ਲੱਖ ਲੱਗ ਜਾਊ, ਮੰਗਣ ਸਰਕਾਰ ਤੋਂ। ਹੁਣ ਬੱਤੀ ਸਾਡੇ ਗਈ ਰਹਿੰਦੀ, ਟਰਾਂਸਫਾਰਮ ਸਰਕਾਰ ਦਾ ਵੱਡਾ, ਇਹ ਵੀ ਪਿੰਡ ਪੂਰਾ ਬਣਿਆ ਆ, ਇੱਥੇ ਪੂਰਾ ਵੱਡਾ ਟਰਾਂਸਫਾਰਮ ਚਾਹੀਦਾ।
ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਆਉਣ ਜਾਣ ਦੇ ਵਿੱਚ?
ਆਂਦੀ ਆ ਬਥੇਰੀ, ਇੱਥੇ ਡਿੱਗਦੇ ਲੋਕੀ, ਪਾਣੀ ਦਾ ਤਾਂ ਭਰਿਆ ਹੁੰਦਾ। ਸਾਡਾ ਤਾਂ ਭਰਾਵਾ ਅਸੀਂ ਤਾਂ ਘਰ ਵੀ ਬਹੁਤ ਨੀਵਾਂ ਜ਼ਿਆਦਾ, ਸਾਡਾ ਤਾਂ ਪਾਣੀ ਬਾਲਟੀਆਂ ਨਾਲ ਅਸੀਂ ਤਾਂ 3-3 ਵਜੇ ਤਾਈਂ ਕੱਢੀ ਦਾ।
ਜਿਹੜਾ ਇਹ ਪਾਣੀ ਆ ਨਾਲੀਆਂ 'ਚ ਇਕੱਠਾ ਹੁੰਦਾ ਵਾ, ਇਹ ਘਰਾਂ ਦਾ ਵਾ ਜਾਂ ਕਾਹਦਾ ਵਾ?
ਇਹ ਸਾਰਾ ਪਾਣੀ ਮੀਂਹ ਦਾ ਆ, ਇਹਦਾ ਵੀ ਪਾਣੀ ਜਾਂਦਾ ਆ ਖਾਲਿਆਂ ਦਾ, ਕਿਉਂਕਿ ਉਹ ਜਿਹੜਾ ਆਹ ਬਣਾਇਆ ਛੱਪੜ, ਉੱਥੇ ਪਾਣੀ ਆ, ਉਹ ਛੱਪੜ ਜਿਹੜਾ ਆ।
ਇਹ ਕਿੰਨੇ ਸਮੇਂ ਤੋਂ ਛੱਪੜ ਇੱਥੇ?
ਉੱਚਾ, ਬਹੁਤ ਚਿਰ ਤੋਂ ਆ।
ਸਾਰੀ ਗੱਲ ਇਹ ਆ, ਦੇਖੋ, ਸਰਕਾਰਾਂ ਦੁਆਰੇ ਅਸੀਂ ਸਾਰੇ ਪਾਸੇ ਜਾਂਦੇ ਆ, ਮੈਂ ਵੀ ਪੰਚਾਇਤ ਮੈਂਬਰ ਆ। ਅਸੀਂ ਜਾ ਕੇ ਉਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਜੀ ਪੈਸੇ ਪਾਸ ਹੋਏ ਆ, ਹੁਣ ਵੋਟਾਂ ਆ ਗਈਆਂ, ਹੁਣ ਚੋਣ ਜਾਬਤਾ ਲੱਗ ਗਿਆ, ਹੁਣ ਫਲਾਨਾ ਹੋ ਗਿਆ, ਹੁਣ ਧਮਕੜਾ ਹੋ ਗਿਆ, ਉਹਦੇ ਕਰਕੇ ਸਾਡਾ ਕੰਮ ਰੁਕ ਜਾਂਦਾ। ਅਸੀਂ ਇੱਕ ਦੋ ਵਾਰੀ ਇੱਟਾਂ ਉਟਾਂ ਲਵਾਈਆਂ, ਸਭ ਕੁਝ ਕੀਤਾ, ਸਾਫ਼ ਵੀ ਕਰਾਇਆ ਨਾਲਾ, ਹਨਾ। ਇਹ ਨਾਲਾ ਅੱਜ ਤੋਂ ਨਹੀਂ ਹੈਗਾ, ਬਹੁਤ ਚਿਰਾਂ ਤੋਂ। ਢਾਲ ਭਾਜੀ ਇੱਧਰ ਨੂੰ ਆ, ਚੜ੍ਹਾਈ ਇੱਧਰ ਨੂੰ ਆ, ਪਾਣੀ ਇੱਧਰ ਨੂੰ ਤੋਰਿਆ ਆ। ਨਾਲਾ ਹੈਗਾ ਡੂੰਘਾ, ਜਦੋਂ ਕੋਈ ਟਰਾਲੀ ਟਰੈਕਟਰ ਲੰਘਦਾ ਆ, ਉਹ ਨਾਲਾ ਇਕੱਠਾ ਹੋ ਜਾਂਦਾ ਆ। ਨਾਲਾ ਇਕੱਠਾ ਹੋਣ ਦੇ ਕਰਕੇ ਸਾਡਾ ਪਾਣੀ ਹੋਰ ਰੁਕ ਜਾਂਦਾ ਆ, ਹਨਾ। ਤੇ ਬਾਕੀ ਇਹ ਆ ਵੀ ਜੇ ਸਾਨੂੰ ਮੌਕਾ ਮਿਲਿਆ ਤੇ ਸਾਡੇ ਕੋਲ ਪੈਸੇ ਆਉਣਗੇ ਤਾਂ ਅਸੀਂ ਕਰਾ ਦੇਣਾ ਆ, ਠੀਕ ਹੈ ਨਾ। ਜਿਹੜੀ ਗੱਲ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ ਹੈਗੇ।
ਨਹੀਂ, ਤੁਸੀਂ ਪੰਚਾਇਤ ਮੈਂਬਰ ਆ, ਤੁਸੀਂ ਅਧਿਕਾਰੀਆਂ ਦੇ ਧਿਆਨ ਚ ਲਿਆਂਦੀ ਹੋਈ ਇਹ ਸਮੱਸਿਆ ਸਾਰੀ?
ਅਸੀਂ ਬਹੁਤ ਵਾਰੀ ਲਿਆਂਦੇ ਭਾਜੀ, ਅਧਿਕਾਰੀ ਵੀਡੀਓ ਜੋ ਵੀ ਇੱਧਰ ਆਉਂਦੇ ਆ, ਅਸੀਂ ਦਿਖਾਲ ਕੇ ਲਿਜਾਂਦੇ ਆ, ਇੱਥੋਂ ਘੁਮਾ ਕੇ ਲਿਜਾਂਦੇ ਆ, ਦੱਸ ਕੇ ਜਾਂਦੇ ਆ। ਅੱਗੇ ਜਾ ਕੇ ਜਾਂ ਤਾਂ ਉਹਨਾਂ ਦੀ ਬਦਲੀ ਹੋ ਜਾਂਦੀ ਆ ਜਾਂ ਫਿਰ ਉਹਨਾਂ ਦਾ ਕੋਈ ਕੰਮ ਹੁੰਦਾ ਨਹੀਂ ਹੈਗਾ, ਹੋਰ ਕੰਮ ਚੜ ਜਾਂਦੇ ਆ। ਕਿਉਂਕਿ ਪਿੰਡਾਂ ਦੇ ਵਿੱਚ ਗੱਲ ਪਤਾ ਕੀ ਆ, ਕੰਮ ਚਲਾਉਣ ਵਾਲੇ ਥੋੜ੍ਹੇ ਆ, ਰੋਕਣ ਵਾਲੇ ਜ਼ਿਆਦਾ ਆ। ਸਾਡੇ ਪਿੰਡ ਦੇ ਵਿੱਚ ਇਹ ਕੰਮ ਹੁੰਦਾ ਆ, ਰੋਕਣ ਨੂੰ ਜ਼ਿਆਦਾ ਆ ਜਾਂਦੇ ਆ, ਚਲਾਉਣ ਨੂੰ ਥੋੜ੍ਹੇ ਹੁੰਦੇ ਆ।
ਰਾਹ ਤਾਂ ਇਹੀ ਬਣਦਾ ਸਾਰਾ।
ਠੀਕ ਆ। ਬਾਕੀ ਦੇਖੋ, ਪੰਚਾਇਤ ਦੀ ਜ਼ਿੰਮੇਵਾਰੀ, ਜਦੋਂ ਪੰਚਾਇਤ ਬਣੀ ਆ, ਪਹਿਲ ਦੇ ਤੌਰ ਦੇ ਉੱਤੇ ਜੋ ਗਲੀਆਂ ਗੁਲੀਆਂ ਸੀਗੀਆਂ ਸਾਰੀਆਂ ਬਣਾਈਆਂ, ਠੀਕ ਆ, ਲਾਈਟਾਂ ਲਵਾਈਆਂ, ਕੱਲੇ ਕੱਲੇ ਦੇ ਘਰ ਮੂਹਰੇ ਲਾਈਟ ਲੱਗੀ ਆ, ਸ਼ੀਸ਼ਾ ਲੱਗਾ ਆ। ਜਿਹੜਾ ਆਪਾਂ ਕਿਸੇ ਨੂੰ ਇਕੱਠੇ ਕਰਕੇ ਉਹਦੇ ਵਿੱਚ ਇਹ ਗੱਲ ਕਹਿਣੀ ਬਈ ਪੰਚਾਇਤ ਐਂ ਤੇ ਜੈ ਹਨਾ, ਉਹ ਫਿਰ ਟਾਰਗੇਟ ਹੋ ਜਾਂਦੀ। ਸਾਡਾ ਪਿੰਡ ਦੇ ਵਿੱਚ ਫਿਰ ਦੁਸ਼ਮਣੀ ਵੱਧਦੀ ਆ, ਕਹਿਣਾ ਯਾਰ ਫਲਾਨੇ ਨੇ ਮੇਰੇ ਬਾਰੇ ਇੱਦਾਂ ਕਿਹਾ, ਧਮਕੜੇ ਨੇ ਮੇਰੇ ਬਾਰੇ ਇੱਦਾਂ ਕਿਹਾ। ਇਹ ਨਹੀਂ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਪਿੰਡਾਂ ਦੇ ਵਿੱਚ ਜ਼ਿੰਮੇਵਾਰ ਬਣਦੀ ਆ, ਸਰਕਾਰ ਦਾ ਫਰਜ਼ ਬਣਦਾ ਵੀ ਅਸੀਂ ਦੇਖੀਏ, ਠੀਕ ਹੈ ਨਾ। ਹੁਣ ਗਰੀਬ ਲੋਕ ਆ, ਸਾਡੀ ਪਹੁੰਚ ਤਾਂ ਚਲੋ ਅਸੀਂ ਪੰਚਾਇਤ ਤੱਕ ਚੱਲ ਜਾਵਾਂਗੇ, ਅਸੀਂ ਤੁਹਾਨੂੰ ਸੱਦ ਲਵਾਂਗੇ, ਪੱਤਰਕਾਰ ਵੀਰਾਂ ਨੂੰ, ਤੁਹਾਨੂੰ ਦੱਸਾਂਗੇ ਵੀ ਆਹ ਗੱਲ ਇੱਦਾਂ ਆ, ਹਨਾ। ਲੇਕਿਨ ਸਰਕਾਰਾਂ ਨੂੰ ਇਸ ਗੱਲ ਦੀ ਲਾਹਨਤ ਹੋਣੀ ਚਾਹੀਦੀ ਆ ਕਿ ਸਾਡੇ ਇੰਨੇ ਬਣਨ ਦੇ ਬਾਵਜੂਦ ਵੀ ਜੇ ਪਿੰਡਾਂ 'ਚ ਜਾਂ ਕਿਸੇ ਪਾਸੇ ਕੰਮ ਨਹੀਂ ਹੋ ਰਿਹਾ ਤਾਂ ਫਾਇਦਾ ਕੀ?
ਪੰਚਾਇਤਾਂ ਵੀ ਤਾਂ ਮੱਗੀ ਇਹਨਾਂ ਨੇ ਚੁਣੀਆਂ ਹੁੰਦੀਆਂ।
ਭਾਜੀ ਪੰਚਾਇਤਾਂ ਇਹ ਕਿੱਦਾਂ, ਮਤਲਬ ਤੁਹਾਡਾ ਕਹਿਣ ਦਾ?
ਸਾਡਾ ਕਹਿਣ ਦਾ ਮਤਲਬ ਕਿ ਪਿੰਡਾਂ ਵਾਲਿਆਂ ਨੇ ਹੀ ਮੱਗੀ।
ਪਿੰਡ ਵਾਲੇ ਇੱਕ ਮੁਖੀ ਚੁਣਦੇ ਆ।
ਪੰਚਾਇਤ ਭਾਜੀ ਜਿੰਨੀ ਵਾਰੀ ਪਿੰਡ ਨੂੰ ਪੰਚਾਇਤ ਨੇ ਕਿਹਾ ਆ, ਪੰਚਾਇਤ ਉੱਥੇ ਗਈ ਆ, ਜਿੰਨੇ ਮੈਂਬਰ ਆ ਸਾਰੇ ਜਣੇ ਗਏ ਆ, ਜਾ ਕੇ ਗੱਲ ਕੀਤੀ ਆ, ਲੇਕਿਨ ਸਾਡਾ ਨਹੀਂ ਮਸਲਾ ਹੱਲ ਹੋ ਰਿਹਾ।
ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਕੀਤੀ ਤੁਸੀਂ?
ਬਹੁਤ ਬੰਦਿਆਂ ਨੂੰ ਹੋ ਰਹੀ ਭਾਜੀ, ਜਾਂਦੇ ਹਾਂ ਅਸੀਂ, ਇੱਦਾਂ ਦੀ ਨਹੀਂ ਗੱਲ ਹੈਗੀ, ਸਾਰੇ ਪਾਸੇ ਜਾਂਦੇ ਹਾਂ। ਜਦੋਂ ਨਰੇਗਾ ਆਫਿਸ ਜਿਹੜਾ ਆ ਉੱਥੇ ਵੀ ਜਾਈਦਾ ਆ, ਫਿਰ ਹੋਰ ਸਾਰੇ ਪਾਸੇ ਜਾ ਕੇ ਆਈਦਾ ਆ, ਸਾਰਿਆਂ ਦੇ ਧਿਆਨ 'ਚ ਲਿਆਈਦੀ ਆ ਗੱਲ, ਹਨਾ। ਲੇਕਿਨ ਜਦੋਂ ਨਹੀਂ ਹੁੰਦਾ ਕੰਮ, ਹੁਣ ਦੱਸੋ ਆਪਾਂ ਕਿਸੇ ਨੂੰ ਕੁਛ ਕਹਿ ਤਾਂ ਸਕਦੇ ਨਹੀਂ।
ਤੇ ਸਰ ਹੁਣ ਮਸਲਾ ਕੀ ਆ ਮੇਨ ਜਿਹੜਾ ਕਿੱਥੇ ਅੜਿਆ ਹੋਇਆ ਆਪਣਾ?
ਮਸਲਾ ਇਹ ਹੱਲ ਆ ਜੀ, ਮਸਲਾ ਇਹ ਆ ਜੀ ਮੇਨ, ਦੇਖੋ ਮੈਂ ਨਹੀਂ ਚਾਹੁੰਦਾ ਵੀ ਕਿਸੇ ਨੂੰ ਮੈਂ ਮਗਰ ਖੜਾ ਕਰਕੇ ਗੱਲ ਕਰਾਵਾਂ ਜਾਂ ਜੇ ਜਾਂ ਵੋ, ਠੀਕ ਆ। ਮੈਂ ਇਹ ਕਹਿੰਦਾ ਆ ਵੀ ਸਾਡਾ ਜਿਹੜਾ ਪਾਣੀ ਆ ਉਹ ਹੱਲ ਹੋ ਜਾਵੇ, ਠੀਕ ਆ ਨਾ।
ਨਹੀਂ, ਮੇਨ ਪ੍ਰੋਬਲਮ ਕਿੱਥੇ ਆ? ਵੀ ਛੱਪੜ ਦੀ ਮੇਨ ਪ੍ਰੋਬਲਮ ਹੈ।
ਮੇਨ ਛੱਪੜ ਦੀ ਵੀ ਪ੍ਰੋਬਲਮ ਆ। ਪਹਿਲਾਂ ਤਾਂ ਟੈਂਕੀ ਪਾਣੀ ਵਾਲੀ ਭਾਜੀ ਛੱਪੜ ਦੇ ਨਾਲ ਬਣੀ ਆ, ਠੀਕ ਆ, ਉਹਦਾ ਪਾਣੀ ਚੈੱਕ ਕਰਾਇਆ ਜਾਵੇ। ਦੂਸਰਾ ਨੰਬਰ ਉਹ ਜਿਹੜਾ ਉਹਦਾ ਕੋਈ ਨਿਕਾਸੀ ਦਾ ਜੁਗਾੜ ਕੀਤਾ ਜਾਵੇ, ਹੈਂ, ਛੱਪੜ ਸਾਫ਼ ਕਰਾਇਆ ਜਾਵੇ, ਜਿਹੜਾ ਇਹ ਪਾਣੀ ਸਾਰਾ ਉੱਥੇ ਜਾਵੇ, ਠੀਕ ਆ। ਪੁਲੀ ਉੱਚੀ ਕਰਨ ਵਾਲੀ ਆ, ਬੇਸ਼ੱਕ ਇੱਧਰਲੇ ਪਾਸੇ ਨੂੰ ਢਲਾਣ ਆ, ਇੱਧਰ ਨੂੰ ਪਾਣੀ ਚੱਲ ਜਾਵੇ, ਇੱਧਰ ਕਿਸੇ ਹੋਰ ਪਾਸੇ ਕਿਤੇ ਬਈ ਨੂੰ ਜਾਂਦਾ ਆ, ਉਧਰ ਨੂੰ ਚੱਲ ਜਾਵੇ, ਠੀਕ ਹੈ ਨਾ?
ਢਲਾਨ ਤਾਂ ਜਿਹੜੀ ਆ ਲਹਿੰਦੇ ਪਾਸੇ ਨੂੰ ਆਊਗੀ।
ਭਾਜੀ, ਪਤਾ ਕਿੱਦਾਂ, ਸਾਡੇ ਇੱਧਰ ਚੜ੍ਹਦਾ ਪਾਸਾ ਆ, ਇੱਧਰ ਨੂੰ ਵੀ ਢਲ ਜਾਂਦੀ ਆ। ਹੁਣ ਇੱਧਰ ਸਾਡੇ ਚੜ੍ਹਾਈ ਆ, ਤਾਹਾਂ ਨੂੰ ਉਚਾਈ ਆ, ਇਹ ਨਾਲਾ ਉਧਰ ਨੂੰ ਬਣਿਆ ਆ, ਉਹ ਪਾਣੀ ਬੈਕ ਮਾਰਦਾ ਆ।
ਇਹ ਕਿੰਨੇ ਸਮੇਂ ਤੋਂ ਨਾਲਾ ਬਣਿਆ ਹੋਇਆ ਜੀ?
ਭਾਜੀ, ਬਹੁਤ ਚਿਰ ਹੋ ਗਿਆ ਤੇ 40 ਮੈਨੂੰ ਸਾਲ ਲੱਗਦੇ ਹੋ ਗਏ ਹੋਣੇ ਆ। 40 ਨਹੀਂ ਤਾਂ 30 35 ਸਾਲ ਤਾਂ ਪੱਕੇ ਆ, 30 35 ਸਾਲ ਤਾਂ ਪੱਕੇ ਆ।